ਵੇਰਕਾ।
ਇਹ ਦੁਖਦਾਈ ਘਟਨਾ ਵਾਪਰੀ, ਕੀ ਕਾਰਨ ਬਣਿਆ?
ਉਹ ਮੁੰਡੇ ਇੱਥੇ ਕੰਮ ਜਾਂਦੇ ਸੀ ਦੋਵੇਂ ਜਣੇ ਤੇ ਉਹ ਤੋਂ ਧੁੰਦੇ ਲਿਆਏ ਦੁਕਾਨਾਂ ਤੋਂ, ਇੱਥੇ ਸਾਰੇ ਜਣਾ ਵੇਖਿਆ ਵਾ, ਇੱਥੇ ਤੇ ਪਾਣੀ ਪਾਣੀ ਵੀ ਲਾਉਂਦੇ ਬੰਦੇ ਇੱਧਰ, ਉਹਨਾਂ ਨੇ ਦੱਸਿਆ ਵੀ ਉਹ ਤੋਂ ਧੁੰਦੇ ਲਿਆਇਆ, ਇੱਥੇ ਲਿਆ ਕੇ ਸੁੱਟਿਆ ਵਾ। ਇੰਨੀ ਤੇਜ਼ ਬੱਸ ਆਉਂਦੀ ਸੀ।
ਜਦੋਂ ਜਦੋਂ
ਜਦੋਂ ਜਦੋਂ ਬੱਸਾਂ ਆਉਂਦੀਆਂ
ਦੋ ਬੱਸਾਂ ਸੀ।
ਮਤਲਬ ਕੰਪੀਟੀਸ਼ਨ
ਜਦੋਂ ਜਦੋਂ ਆਉਂਦੇ ਐਡੀ ਤੇਜ਼, ਉਹ ਇੱਕ ਦੂਜੇ ਨੂੰ ਓਵਰਟੇਕ ਕਰਦੇ, ਓਵਰਟੇਕ ਕਰਦੇ ਵਕਤ ਉਹ ਮੁੰਡਿਆਂ ਨੂੰ ਵਿੱਚ ਦੇ ਕੇ ਤੇ ਧੂ ਕੇ ਇੱਥੋਂ ਤੱਕ
ਓਵਰਟੇਕ ਕਰਦੇ ਆ।
ਬੱਚੇ ਵਿੱਚ ਆ ਗਏ ਦੋਵਾਂ ਬੱਸਾਂ ਦੇ ਵਿੱਚ ਆਏ ਬੱਚੇ ਤੇ ਉਹਨਾਂ ਕਰੇ
ਲੈ ਕੇ ਆਏ ਆ। ਹਾਂ।
ਕੱਲੇ ਕੱਲੇ
ਵਿੱਚ ਪਿੱਛੇ ਗਏ ਆ।
ਕੱਲਾ ਕੱਲਾ ਮੁੰਡਾ ਜਿਹੜਾ ਘਰ ਉਜੜ ਗਿਆ ਨਾਲ।
ਕੀਤੀ ਪੁਲਿਸ ਵੱਲੋਂ?
ਪੁਲਿਸ ਵੱਲੋਂ ਆਸ਼ਵਾਸਨ ਨਹੀਂ ਦਿੱਤਾ ਗਿਆ ਵਾ ਇਹ ਕਿ ਕੋਈ ਨਹੀਂ, ਆਪਾਂ ਕਾਰਵਾਈ ਕਰਾਂਗੇ ਤੇ ਜਾ ਕੇ ਤੁਸੀਂ ਐਫ ਆਰ ਆਈ ਲਿਖਾਓ।
ਹੁਣ ਕੀ ਮੰਗ ਕਰਦੇ ਹੋ?
ਮੰਗ ਉਹਨਾਂ ਦੇ ਇਨਸਾਫ ਚਾਹੀਦਾ, ਚਾਹੀਦਾ, ਕਾਰਵਾਈ ਪਾਉਣੀ ਚਾਹੀਦੀ।
ਪੁੱਤ ਦੇ ਮਰੇ ਜਵਾਨ ਧੀ ਪੁੱਤ ਅਗਲੇ ਦਾ ਘਰ ਦਾ ਗਿਆ ਵਾ, ਕੱਲਾ ਕੱਲਾ ਪੁੱਤ, ਮਾਂ ਪਿਓ ਦੀ ਜ਼ਿੰਦਗੀ ਖਰਾਬ ਹੋ ਗਈ ਪੂਰੀ। ਕਿਤੇ ਸਾਰੇ ਜੀ ਮਤਲਬ ਕਿ
ਦੋਵੇਂ ਇਕੱਲੇ ਇਕੱਲੇ।
ਕੱਲੇ ਕੱਲੇ
ਕੱਲੇ ਕੱਲੇ।
ਜਿੱਦਾਂ ਬੱਸਾਂ ਚਲਾਉਂਦੇ ਆ।
ਕਿਹਦੇ ਆਸਰੇ ਕੱਟਣਗੇ ਜ਼ਿੰਦਗੀ ਆਪਣੀ ਹੁਣ?
ਅੰਮ੍ਰਿਤਸਰ ਬੱਸ ਸਟੈਂਡ।
ਇਹ ਜਿਹੜੀ ਡੈਥ ਹੋਈ ਆ, ਕੀ ਲੱਗਦੇ ਨੇ?
ਮੇਰਾ ਭਣੇਵਾ ਲੱਗਦਾ।
ਅੱਛਾ ਜੀ। ਕਿੰਨੀ ਉਮਰ ਸੀ ਇਹਨਾਂ ਦੀ?
ਉਹ ਬਾਈ ਸਾਲ, ਵੀਹ ਸਾਲ ਦੋਵਾਂ ਦੀ।
ਅੱਛਾ ਜੀ। ਕਾਰਨ ਕੀ ਬਣਿਆ?
ਕਾਰਨ ਇਹ ਭਾਈ ਆਂਡੇ ਹੀ ਕੰਮ ਇੱਧਰ।
ਤੁਸੀਂ ਮੇਰੇ ਕੋਲ ਨਾ ਮੇਰਾ ਨੰਬਰ ਲੈ ਲਓ ਤੇ ਮੈਨੂੰ ਕਰਿਓ, ਮੈਂ ਜਿੱਥੇ
ਤੇ ਦੋਵਾਂ ਬੱਸਾਂ ਦੇ ਕੰਪੀਟੀਸ਼ਨ ਕਰਦੇ, ਓਵਰਟੇਕ ਕਰਦੇ, ਉਹ ਮੁੰਡੇ ਅਰਮਾਨ ਨਾਲ ਆਂਡੇ ਤੇ ਵਿੱਚ ਲੈ ਕੇ ਮਤਲਬ ਅੱਧਾ ਕਿਲੋਮੀਟਰ ਧੂ ਕੇ ਲਿਆਂਦਾ ਤੇ ਤੇ
ਤੁਸੀਂ ਕੀ ਨਾ ਲਈਦਾ, ਮੈਨੂੰ ਮਿਲੋ ਤੇ ਆਪਾਂ ਕਰ ਲੈਨੇ ਕੋਈ ਨਾ ਗੱਲ।
ਮੰਗ ਭਾਈ ਇਨਸਾਫ ਚਾਹੀਦਾ ਸਾਨੂੰ।
ਤੁਸੀਂ ਆ ਜਾਓ ਮਜੀਠੇ ਥਾਣੇ ਆ ਜਾਓ।
ਇਹ ਜਿਹੜੇ ਆ ਡਰਾਈਵਰ ਖਾ ਪੀ ਕੇ ਕਰਦੇ, ਤੁਹਾਨੂੰ ਇੰਨਾ ਨੀ ਪਤਾ ਕੋਈ ਕੋਈ ਚੀਜ਼ ਅੜ ਗਈ ਆ ਜਾਂ ਕਰਨ ਦੇ। ਤੁਸੀਂ ਇੱਕ ਵਨ ਵੇ ਰੋਡ ਚੱਲਣ ਡਿਆ ਹੈ, ਸੜਕ ਬਣ ਰਹੀ ਹੈ ਤੇ ਤੁਸੀਂ ਆਪਣੇ ਚ ਕੰਪੀਟੀਸ਼ਨ ਕਰਨ ਦੇ ਜੋ ਹੈਂ, ਤੁਹਾਨੂੰ ਪਤਾ ਨਹੀਂ ਲੱਗਣ ਡਿਆ ਕਿ ਵਨ ਵੇ ਰੋਡ ਆ ਤੇ ਤੁਸੀਂ ਕੰਪੀਟੀਸ਼ਨ ਦੋਵੇਂ ਆਪਸ ਚ ਲੱਗੇ ਹੋਏ ਕਿ ਮੈਂ ਅੱਗੇ ਨਿਕਲ ਜਾਂ ਜਾਂ ਮੈਂ ਸਵਾਰੀਆਂ ਪਹਿਲਾਂ ਚੱਕ ਲਾਂ।
ਸੁੱਟ ਕੇ ਰੋਕਿਆ ਨਹੀਂ।
ਹੁਣ ਦੋਨੋਂ ਜਣੇ ਹੈਗੇ, ਇਕੱਲੇ ਇਕੱਲੇ ਹੈਗੇ ਆ ਯਾਰ ਹੀ ਦੋਨੋਂ ਇਕੱਲੇ ਇਕੱਲੇ ਮਾਵਾਂ ਦੇ ਪੋਤੀ ਤੇ ਉਹ ਪੈ- ਪੈਸੇ ਭਾਵੇਂ ਪੈਸੇ ਕਹਿਣਗੇ ਤੇ ਪੈਸੇ ਨੂੰ ਚੱਟਣਾ ਹੈ। ਜਦੋਂ ਘਰ ਦੇ ਚਿਰਾਗ ਹੀ ਬੁੱਝ ਗਿਆ ਤੇ
ਇੱਕੋ ਥਾਂ ਦੇ ਰਹਿਣ ਵਾਲੇ ਸੀ?
ਹਾਂਜੀ।
ਕੀ ਨਾਮ ਕੀ ਇਹਨਾਂ ਦਾ?
ਇੱਕ ਦਾ ਇੱਕ ਦਾ ਅਭੀ ਤੇ ਇੱਕ ਯਾਰ ਦੋਸਤ ਸੀ।
ਇੱਕ ਯਾਰ ਦੋਸਤ ਦੇ ਨਾਲ।
ਹਾਂਜੀ, ਭਣੇਵਾ ਮੇਰਾ ਅਭੀ।
ਕੀ ਪਤਾ ਉਹਨਾਂ ਦੇ ਸਾਹ ਚੱਲਦੇ ਨਹੀਂ ਪਏ। ਬੱਸ ਦਾ ਕੀ ਗਿਆ, ਇਹ ਤਾਂ ਦਸ ਸਾਲ ਪੰਦਰਾਂ ਸਾਲ ਜੇਲ੍ਹ ਕੱਟ ਕੇ ਆ ਜਾਣਗੇ। ਜਿਨ੍ਹਾਂ ਦੇ ਕੱਲੇ ਕੱਲੇ ਪੁੱਤ ਤੁਰ ਗਏ, ਉਹਨਾਂ ਨੂੰ ਪੁੱਛ ਕੇ ਵੇਖੋ। ਨਾ ਉਹ ਮਰ ਗਿਆ, ਨਾ ਮਰ ਗਿਆ ਚ ਰਹਿ ਗਏ, ਨਾ ਉਹ ਜੀਂਦਿਆਂ ਚ।
ਉਹਨਾਂ ਨੂੰ ਪਤਾ
ਸਾਰੀ ਉਮਰ ਦਾ ਰੋਣਾ ਰਹਿ ਗਿਆ। ਮਾਂ ਤੇ ਅੱਗੇ ਸ਼ੂਗਰ ਦੇ ਨਾਲ ਅੰਨੀ ਹੋਈ ਆ।
ਕੁਝ ਤਾਂ ਸ਼ਰਮ ਕਰੋ, ਤੁਹਾਡੇ ਚ ਇਨਸਾਨੀਅਤ ਹੈ ਨਹੀਂ। ਸਵਾਰੀਆਂ ਵੇਖ ਕੇ ਜੰਨੇ ਹੋਏ ਪਏ ਆ। ਅਸੀਂ ਤਾਂ ਉਹਦੇ ਇਹਨਾਂ ਦਾ ਵੱਸ ਨਹੀਂ ਚੱਲਦਾ ਲੋਕਾਂ ਨੂੰ ਘਰਾਂ ਤੋਂ ਧੂ ਧੂ ਬੱਸਾਂ ਤੇ ਚੜਾ ਕੇ ਕਿਰਾਏ ਲੈ ਲੈਣਾ। ਤਾਰਨ ਵਾਰੀ ਇਹਨਾਂ ਨੂੰ ਮੌਤ ਪੈਂਦੀ ਆ, ਚੜਾਉਣ ਵਾਰੀ ਇਹਨਾਂ ਦੇ ਮਨ ਖੁਸ਼ ਹੋ ਜਾਂਦੇ ਵੀ ਸ਼ੁਕਰ ਸਵਾਰੀ ਆਈ ਆ। ਉਹਨਾਂ ਦਾ ਪੁੱਤ ਮਰ ਗਿਆ ਜਿੰਨਾਂ ਦਾ, ਉਹਨਾਂ ਨੂੰ ਪੁੱਛ ਕੇ ਵੇਖਣ ਕਿੱਦਾਂ ਉਹ ਬਿਲਕੁਲ ਡਈਆਂ ਨੇ।
ਬੱਲੇ ਬੱਲੇ ਪੁੱਤ ਹੀ। ਸਹੀ ਗੱਲ ਭਾਈ, ਮੈਂ ਕਹਿੰਦਾ
ਘੱਟ ਇੰਨਾ ਬੋਲਦੇ ਆ, ਕਿਤੇ ਇਹਨਾਂ ਨੂੰ ਬੋਲਣ ਦਾ ਚੱਜ ਨਹੀਂ ਹੈਗਾ ਸਵਾਰੀ ਨੂੰ।
ਹਾਂਜੀ ਸਰ, ਕੀ ਨਾਮ ਤੇ ਕੀ?
ਮੇਰਾ ਨਾਮ ਸਰਜੀਤ ਸਿੰਘ ਹੈ ਜੀ, ਮੈਂ ਭਗਵਾਨ ਵਾਲਮੀਕ ਸੰਸਥਾ ਤੋਂ ਹਾਂ ਜੀ।
ਇਹ ਦੁਖਦਾਈ ਘਟਨਾ ਵਾਪਰੀ, ਕੀ ਕਹਿਣਾ?
ਇਹ ਬੱਸ ਆ ਰਹੀ ਸੀ ਜੀ, ਓਵਰ ਸਪੀਡ ਸੀ, ਇੱਕ ਦੂਜੇ ਨੂੰ ਓਵਰਟੇਕ ਕਰਦੇ ਪਏ ਸੀ ਤੇ ਦੋ ਮੁੰਡੇ ਬ- ਆਪਣਾ ਸਾਈਡ ਤੇ ਜਾ ਰਹੇ ਸੀ, ਇਹਨਾਂ ਨੂੰ ਇਹਨਾਂ ਦੀ ਚਪੇਟ ਵਿੱਚ ਆਣ ਕੇ ਦੋਨਾਂ ਦੀ ਡੈਥ ਹੋ ਗਈ ਹੈ ਮੌਕੇ ਤੇ। ਹਾਂਜੀ।
ਤੇ ਪੁਲਿਸ ਦੀ ਕੀ ਕਾਰਵਾਈ ਵੇਖੀ?
ਪੁਲਿਸ ਦੀ ਕਾਰਗੁਜ਼ਾਰੀ ਹੁਣ ਤੱਕ ਤੇ ਸਹੀ ਰਹੀ ਹੈ ਜੀ। ਐਸਐਚਓ ਜੀ ਨੇ ਜਾ ਕੇ ਆਪ ਬੰਦਾ ਅਰੈਸਟ ਕਰ ਲਿਆ ਜਿਹੜਾ ਡਰਾਈਵਰ ਸੀ। ਹਾਂਜੀ।
ਹੁਣ ਕੀ ਮੰਗ ਕਰ?
ਮੰਗ ਇਹੀ ਹੈ ਕਿ ਗਰੀਬ ਬੰਦੇ ਆ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਬੰਦਿਆਂ ਤੇ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ।
ਹਰ ਇੱਕ ਪੈਸੇ ਵਾਲੇ ਨੂੰ
ਉਹਨਾਂ ਨੂੰ ਘੱਟ ਤੋਂ ਘੱਟ ਤਿੰਨ ਸੌ ਮੀਟਰ ਤੋਂ ਬੰਦਿਆਂ ਨੂੰ ਘਸੀਟ ਕੇ ਲਿਆਂਦਾ। ਫਿਰ ਇਹਨਾਂ ਦੀ ਸਭ ਤੋਂ ਵੱਡੀ ਗਲਤੀ ਇਹ ਆ ਕਿ ਜਿਹੜਾ ਉਹਨਾਂ ਨੇ ਮੌਕੇ ਤੇ ਇਹਨਾਂ ਦੀ ਸਾਰ ਨਹੀਂ ਲਈ। ਜੇ ਖਲੋਂਦੇ, ਹੋ ਸਕਦਾ ਸੀ ਇਹਨਾਂ ਚੋਂ ਇੱਕ ਬੰਦਾ ਬਚ ਜਾਂਦਾ। ਹਾਂਜੀ।
ਤੇ ਤੁਹਾਡੇ ਨਾਲ ਧਰਨਾ ਲਾਉਣਾ ਪਿਆ ਕੀ?
ਧਰਨਾ ਸਾਨੂੰ ਇਸੇ ਕਰਕੇ ਲਾਉਣਾ ਪਿਆ ਵੀ ਇੱਥੇ ਕੋਈ ਪਹੁੰਚਿਆ ਨਹੀਂ ਸੀ। ਫਿਰ ਪ੍ਰਸ਼ਾਸਨਿਕ ਅਧਿਕਾਰੀ ਡੀਐਸਪੀ ਸਾਹਿਬ ਧਰਮਿੰਦਰ ਕਲਿਆਣ ਜੀ ਆਏ ਤੇ ਉਹਨਾਂ ਨੇ ਆਪਣੀ ਹਾਜ਼ਰੀ ਦੇ ਵਿੱਚ ਇਹਨਾਂ ਬੰਦਿਆਂ ਨੂੰ, ਘਰ ਦੇ ਜੀਆਂ ਨੂੰ ਅਹ, ਆਪਣਾ ਸ- ਵਿਸ਼ਵਾਸ ਵਿੱਚ ਲੈ ਕੇ ਤੇ ਧਰਨਾ ਜਿਹੜਾ ਉਠਾ ਉਠਾਇਆ ਗਿਆ ਤੇ ਹੁਣ ਉਹਨਾਂ ਦੀ ਪੋਸਟਮਾਰਟਮ ਲਈ ਲੈ ਕੇ ਗਏ ਆ ਅੰਮ੍ਰਿਤਸਰ ਤੇ ਬਾਕੀ ਦੀ ਕਾਰਵਾਈ ਜਿਹੜੀ ਆ ਉਹ ਹੋਣ ਲੱਗੀ ਹੁਣ। ਮਜੀਠੇ ਥਾਣੇ ਚੱਲੇ ਆ ਜੀ।
ਹਾਂਜੀ।
ਕੀ ਨਾਮ ਹੈ, ਕੀ ਕਿਹੜਾ ਥਾਣਾ ਹੈ?
ਮੈਂ ਜੀ ਐਸਆਈ ਮੇਜਰ ਸਿੰਘ, ਥਾਣਾ ਮਜੀਠਾ ਵਿੱਚ ਤੈਨਾਤ ਹਾਂ ਜੀ।
ਮੇਜਰ ਸਿੰਘ ਜੀ, ਜਿਹੜਾ ਐਕਸੀਡੈਂਟ ਹੋਇਆ ਵਾ, ਦੋ ਨੌਜਵਾਨਾਂ ਦੀ ਮੌਤ ਹੋਈ, ਉਹ ਕੀ ਕਾਰਨ ਹੈ?
ਕਾਰਨ ਬੱਸ ਆ ਰਹੀ ਸੀਗੀ, ਪ੍ਰਾਈਵੇਟ ਇੱਕ ਬੱਸ ਆ, ਉਹਦਾ ਨੰਬਰ ਹੈਗਾ ਜੀ ਪੀ ਬੀ ਤੀਹ ਕੇ ਅਠਤਾਲੀ ਅਠੱਤਰ, ਅੰਮ੍ਰਿਤਸਰ ਸਾਈਡ ਤੋਂ ਆ ਰਹੀ ਸੀ। ਇਹ ਮੋਟਰਸਾਈਕਲ ਤੇ ਜਿਹੜੇ ਨੌਜਵਾਨ ਨੇ ਦੋਨੇ ਜਿਨ੍ਹਾਂ ਦੀ ਡੈਥ ਹੋਈ ਆ, ਇਹ ਵੀ ਅੰਮ੍ਰਿਤਸਰ ਸਾਈਡ ਤੋਂ ਹੀ ਆਉਂਦੇ ਸੀ। ਜੋ ਨਾਗ ਨਵੇਂ ਨਾਗ ਤੋਂ ਥੋੜਾ ਨਾਗ ਸੇ ਕਲਾਂ ਸਾਈਡ ਨੂੰ ਆਏ ਆ, ਉੱਥੇ ਸਾਈਡ ਵੱਜੀ ਜੀ ਬੱਸ ਦੀ ਉਹਨਾਂ ਨੂੰ, ਉਹਨਾਂ ਵਿਚਾਰੇ ਦੋਨਾਂ ਦੀ ਮੌਕੇ ਤੇ ਡੈਥ ਹੋ ਗਈ।
ਤੇ ਕੀ ਪਛਾਣ ਹੋਈ, ਕੀ ਨਾਮ ਅਤੇ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਦੋਨੋਂ ਲੜਕੇ ਹੈਗੇ ਜੀ ਵੇਰਕੇ ਦੇ ਜੀ। ਇੱਕ ਦਾ ਨਾਂ ਤੇ ਹੈਗਾ ਜੀ ਅਭਿਜੀਤ ਸਿੰਘ, ਅਹ ਪੁੱਤਰ ਮਨਜੀਤ ਸਿੰਘ ਆ, ਤੇ ਦੂਸਰੇ ਦਾ ਨਾਂ ਹੈਗਾ ਪ੍ਰਦੀਪ ਕੁਮਾਰ ਪੁੱਤਰ ਲਲਨ ਰਾਮ, ਇਹ ਬਿਹਾਰ ਦਾ ਰਹਿਣ ਵਾਲਾ ਵਾ, ਹਾਲ ਵਾਸੀ ਸ਼ਰਮਾ ਡੇਰੀ ਵੱਲਾ, ਸੌਰੀ, ਵੇਰਕਾ।
ਤੇ ਪਰਿਵਾਰ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਰੋਡ ਜਾਮ ਕਰਕੇ, ਕੀ ਕਾਰਨ ਰਿਹਾ?
ਉਹ ਇਹੋ ਕਹਿੰਦੇ ਸੀਗੇ ਵੀ ਸਾਡੇ ਲੜਕੇ ਦੀ ਡੈਥ ਹੋਈ ਹੈ, ਇਸ ਸੰਬੰਧੀ ਬੱਸ ਡਰਾਈਵਰ ਤੇ ਬੱਸ ਨੂੰ ਫੜਿਆ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਬੱਸ ਫੜੀ ਗਈ ਹੈ ਜੀ, ਬਾਕੀ ਅਗਲੀ ਕਾਰਵਾਈ ਕਰ ਰਹੇ ਹਾਂ ਜੀ। ਬਾਕੀ ਦੋਨਾਂ ਲੜਕਿਆਂ ਦੀ ਜਿਹੜੀ ਡੈੱਡ ਬੋਡੀਆਂ ਵਾ, ਪੋਸਟਮਾਰਟਮ ਲਈ ਜਮ੍ਹਾਂ ਕਰਵਾ ਦਿੱਤੀਆਂ ਗਈਆਂ ਜੀ। ਸੁਬਾਹ ਪੋਸਟਮਾਰਟਮ ਕਰਾਇਆ ਜਾਏਗਾ ਜੀ। ਬਾਕੀ ਦੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ
ਸਰ, ਇਹ ਰੋਡ ਦੀ ਜਿਹੜੀ ਸੜਕ ਸੁਰੱਖਿਆ ਫੋਰਸ ਹੁੰਦੀ ਹੈ ਉਹ ਨਹੀਂ ਹੈਗੀ ਖਰਾਬ?
ਹੈ। ਹੈਗੀ ਆ, ਉਹ ਕੁਝ ਛੱਡ ਕੇ ਜਗ੍ਹਾ ਤੇ ਲੱਗੇ ਹੁੰਦੇ ਨਾ, ਕੋਈ ਕਿਲੋਮੀਟਰ ਦਾ ਏਰੀਆ ਹੁੰਦਾ ਜੀ ਉਹਨੂੰ, ਸਾਡੇ ਏਰੀਆ ਇੰਨੇ ਏਰੀਆ ਦੇ ਵਿੱਚ ਨਹੀਂ ਹੈਗੀ।
ਪਰਿਵਾਰ ਦਾ ਦੋਸ਼ ਹੈ ਕਿ ਉਹ ਪਹੁੰਚੇ ਨਹੀਂ ਜੀ।
ਨਹੀਂ, ਐਂਬੂਲੈਂਸ ਮੌਕੇ ਤੇ ਪਹੁੰਚੀ ਸੀਗੀ, ਪਰ ਡੈਥ ਹੋ ਚੁੱਕੀ ਸੀ, ਕੀ ਕਰ।
ਧੰਨਵਾਦ।